ਛੇਤੀ। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਅੱਜ ਫੇਰ ਟਾਈਮ ਕੱਢ ਕੇ ਆਏ ਆ ਬਾਈ। ਤੇ ਅੱਜ ਬਈ ਕੱਲ੍ਹ ਹੀ ਮੁੰਡਿਆਂ ਦਾ ਫੋਨ ਆਇਆ ਸੀ ਸਾਨੂੰ, ਜਿਹੜੇ ਵੀਰ ਯੂ ਐਸ ਏ ਰਹਿੰਦੇ ਨੇਗੇ। ਯੂ ਐਸ ਏ 'ਚ ਬਈ ਬੜਾ ਹੀ ਅੱਜ ਦੇ ਟਾਈਮ 'ਚ ਮਾੜਾ ਹਾਲਾਤ ਚੱਲ ਰਹੇ ਨੇ, ਜਿਹੜੇ ਬਾਈ ਡੋਂਕੀ ਡੋਂਕੀ ਲਾ ਕੇ ਗਏ ਸੀ ਜਾਂ ਟੂਰਿਸਟ 'ਤੇ, ਤੇ ਉਹਨਾਂ ਦੇ ਇੰਨੇ ਮੰਦੇ ਹਾਲਾਤ ਚੱਲ ਰਹੇ ਨੇ ਬਈ। ਉਹ ਕਹਿੰਦੇ ਵੀ ਜਿੱਦਾਂ ਅੱਜ ਕੱਲ੍ਹ ਬਈ ਆਈ ਸੀ ਆਰ ਦੀਆਂ ਰੇਡਾਂ ਪੈ ਰਹੀਆਂ ਨੇ ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ, ਕਹਿੰਦੇ ਜਿੱਥੇ ਕੰਮ ਚੱਲਦੇ ਨੇ ਬਈ ਉੱਥੇ ਵੀ ਰੇਡਾਂ ਪੈ ਰਹੀਆਂ ਨੇ, ਬਹੁਤ ਸਾਰੇ ਮੁੰਡੇ ਫੜੀ ਜਾਂਦੇ ਨੇ, ਕੁੜੀਆਂ।
ਹਾਂ। ਨਹੀਂ, ਗੁਰਦੁਆਰਿਆਂ 'ਚ ਨਹੀਂ ਮੈਂ ਸੁਣਿਆ।
ਬਈ ਪੈ ਰਹੀਆਂ ਨੇਗੀਆਂ, ਖਬਰ ਦੁਬਾਰੇ ਵੀ ਆ ਗਈ ਖਬਰ, ਮੰਦਰਾਂ 'ਚ ਵੀ ਪੈ ਰਹੀਆਂ ਨੇਗੀਆਂ। ਉਹ ਕਹਿੰਦੇ ਕਹਿੰਦੇ ਜਿਹੜੇ ਅਨਲੀਗਲ ਰਹਿੰਦੇ ਨੇ ਬਹੁਤ ਸਾਰੇ ਜਵਾਕਾਂ ਨੂੰ ਬਈ ਫੜੀ ਜਾਂਦੇ ਨੇਗੇ। ਤੇ ਇਹਦੇ ਵਿੱਚ ਬਈ ਬਹੁਤ ਹੀ ਵੱਡੀ ਦੁੱਖ ਦੁੱਖ ਭਰੀ ਗੱਲ ਆ, ਜਿੱਦਾਂ ਹੁਣ ਇੰਨੇ ਜਵਾਕ ਇੰਡੀਆ ਜਾਣਗੇ, ਇੰਡੀਆ ਤੋਂ ਯਾਰ ਕੋਈ ਜ਼ਮੀਨ ਵੇਚ ਕੇ ਆਇਆ ਸੀ ਬਾਈ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਲਾ ਕੇ, ਤੇ ਯੂ ਐਸ ਏ ਕਿਹੜਾ ਕੋਈ ਅਮਰੀਕਾ 'ਚ ਬਾਹਲੀ ਵੱਡੀ ਕਮਾਈ ਆ, ਮਹੀਨੇ ਦਾ ਲੱਖ ਡੇਢ ਕੁ ਲੱਖ ਹੀ ਬਚਦਾ ਸੀਗਾ। ਕਿਉਂ ਅੱਜ ਦੇ ਹਾਲਾਤ ਮਾੜੇ ਚੱਲ ਰਹੇ ਸੀ, ਉੱਥੇ ਕੰਮ ਇੰਨਾ ਕੰਮ ਇੰਨਾ ਹੈ ਵੀ ਨਹੀਂ, ਇੰਨੀ ਕੀ ਆਮਦਨ ਆ ਉੱਥੇ, ਖਰਚਾ ਖੁਰਚਾ ਕੱਢ ਕੇ ਬਾਈ ਡੇਢ ਕੁ ਲੱਖ ਦੀ ਆਮਦਨ ਆ ਮੁੰਡੇ।
ਨਹੀਂ, ਯੂ ਐਸ ਤਾਂ ਵਧੀਆ। ਫੇਰ ਡੇਢ ਲੱਖ ਥੋੜ੍ਹਾ ਹੁੰਦਾ।
ਫਿਰ ਮੈਂ ਹੋਰ ਕੀ ਕਹੀ ਜਾਂਦਾ ਯਾਰ, ਲਾ ਕੇ ਵੀ ਤਾਂ ਚਾਲੀ ਚਾਲੀ ਲੱਖ ਆਏ ਨੇ, ਪੰਜਾਹ ਪੰਜਾਹ ਲੱਖ ਮਰਜ਼ੀ ਆਏ ਨੇ।
ਜੋ ਮਰਜ਼ੀ ਆਏ।
ਹੁਣ ਉੱਤੋਂ ਰਿਸਕ ਆ ਬਾਈ, ਹੁਣ ਜੇ ਬਾਈ ਉਹ ਲਾ ਕੇ ਆਏ ਨੇ, ਉੱਤੋਂ ਇੰਡੀਆ ਜਾਣਾ ਪੈ ਗਿਆ, ਤੇ ਹੈਗਾ ਤਾਂ ਕੰਮ ਖਰਾਬ ਹੀ ਆ ਬਾਈ। ਇੰਡੀਆ ਜਾਣਗੇ ਫਿਰ ਉਹ, ਤੇ ਇੰਡੀਆ ਜਾ ਕੇ ਬਈ ਦੁਬਾਰੇ ਉਹ ਕਿਤੇ ਆ ਨਹੀਂ ਸਕਦੇ। ਤੇ ਬਹੁਤ ਸਾਰੇ ਮੁੰਡੇ ਫੜ ਵੀ ਲੈਤੇ ਬਈ। ਤੇ ਹੁਣ ਵਿੱਚ ਦੁਬਾਰੇ ਫੇਰ ਨਿਊਜ਼ ਆ ਰਹੀ ਸੀ, ਕਹਿੰਦੇ ਇੰਡੀਆ ਦੇ ਪ੍ਰਧਾਨ ਮੰਤਰੀ ਨਾਲ ਗੱਲ ਹੋਈ ਆ, ਜਿਹੜੇ ਜਵਾਕ ਫੜ ਰੱਖੇ ਨੇ ਉਹ ਇੰਡੀਆ ਲੈਣ ਨੂੰ ਸਹਿਮਤ ਆ,
ਇੰਡੀਆ ਤਾਂ ਸਹਿਮਤ ਹੋ ਜਾਂਦੀ ਆ।
ਸਹਿਮਤ ਆ। ਤੇ ਹੁਣ ਇੰਨੇ ਜਵਾਕਾਂ ਨੂੰ ਬਈ ਇੰਡੀਆ ਭੇਜ ਕੇ ਯਾਰ, ਜੇ ਮੰਨ ਲਓ ਆਹ ਹੁਣ ਇੱਕ ਵਾਰੀ 'ਚ ਕਹਿ ਰਹੇ ਨੇ ਉਹ ਅਠਾਰਾਂ ਤੋਂ ਵੀਹ ਹਜ਼ਾਰ ਜਵਾਕ ਆ ਜਿਹੜਾ ਭੇਜਣਾ ਗਾ, ਉਹਦੇ ਵਿੱਚੋਂ ਘੱਟੋ ਘੱਟ ਚਾਰ ਹਜ਼ਾਰ ਤਾਂ ਪੰਜ ਹਜ਼ਾਰ ਉਹ ਪੰਜਾਬ ਦਾ, ਤੇ ਤਿੰਨ ਚਾਰ ਹਜ਼ਾਰ ਤੋਂ ਘੱਟ ਬਈ ਹਰਿਆਣੇ ਦਾ ਨਹੀਂ ਹੈਗਾ,
ਹਰਿਆਣੇ ਦੇ ਬਹੁਤ ਨੇ।
ਹਰਿਆਣੇ ਦੇ ਬਹੁਤ ਜ਼ਿਆਦੇ ਨੇ। ਤੇ ਬਈ ਇੰਨੇ ਜਵਾਕਾਂ ਦਾ ਇੱਕੋ ਲਖਤ ਜਾਣਾ ਯਾਰ ਕਿੰਨਾ ਵੱਡੀ ਮੁਸ਼ਕਲ ਪੈਦਾ ਹੋ ਜਾਂਦੀ ਹੈ ਮਾਂ ਬਾਪ ਵਾਸਤੇ ਵੀ, ਬਈ ਮਸਾਂ ਤਾਂ ਭੇਜੇ ਸੀ ਯਾਰ। ਵਿੱਚ ਤਾਂ ਉਹ ਜਵਾਕ ਵੀ ਨੇ ਬਈ ਜਿਹੜੇ ਕਿੱਲੇ ਕਿੱਲੇ ਵਾਲੇ ਆਏ ਸੀਗੇ, ਆਪਦਾ ਕਿੱਲਾ ਕਿੱਲਾ ਦੋ ਦੋ ਕਿੱਲੇ ਵੇਚ ਕੇ। ਚਲੋ ਉਹ ਤਾਂ ਹੋ ਗਈ ਬਈ ਯੂ ਐਸ ਏ ਦੀ ਗੱਲ, ਹੁਣ ਕਨੇਡਾ ਦੀ ਗੱਲ। ਕਨੇਡਾ ਦੇ ਵਿੱਚ ਜਿਹੜੀ ਨਵੀਂ ਬਾਨੀ ਆ ਬਈ ਪ੍ਰਧਾਨ ਮੰਤਰੀ, ਉਹਨੇ ਬਿਆਨ ਦਿੱਤਾ, ਕਹਿੰਦੀ ਜੇ ਮੈਂ ਪ੍ਰਧਾਨ ਮੰਤਰੀ ਬਣ ਗਈ, ਕਹਿੰਦੀ ਜਿੰਨੇ ਵੀ ਉਰੇ ਨੇ, ਕਹਿੰਦੀ ਸਾਰਿਆਂ ਨੂੰ ਚੱਕ ਕੇ ਠੋਕੂ ਬਾਹਰ, ਮੈਂ ਕਹਿੰਦੀ ਸਾਰਿਆਂ ਨੂੰ ਕੱਢੂ ਬਈ, ਉਹਦਾ ਬਿਆਨ ਆ ਗਿਆ। ਤੇ ਰੇਡਾਂ ਤਾਂ ਬਈ ਉਰੇ ਵੀ ਪੈਂਦੀਆਂ ਨੇ ਹੈਗੀਆਂ ਕਨੇਡਾ 'ਚ, ਪਰ ਥੋੜ੍ਹਾ ਛੋਟੇ ਲੈਵਲ 'ਤੇ ਪੈਂਦੀਆਂ ਨੇ, ਵੱਡੇ ਲੈਵਲ 'ਤੇ ਨਹੀਂ ਪੈਂਦੀਆਂ। ਜੇ ਕਿਤੇ ਵੱਡੇ ਲੈਵਲ 'ਤੇ ਪੈਣ ਲੱਗ ਗਈਆਂ ਫਿਰ ਐਂ ਸਮਝ ਲਓ ਚੌਲਾਂ ਦੇ ਦਾਣਿਆਂ ਵਾਂਗੂ ਚੁਗ ਦੇਣਗੇ ਬਈ, ਜਿਵੇਂ ਜਿਵੇਂ ਬਾਈ ਆਪਣੇ ਕਹਿੰਦੇ ਨੇ ਕਿ ਦਾਲ ਨਹੀਂ ਹੁੰਦੀ ਮੂੰਗੀ ਵਾਲੀ, ਉਹ 'ਚ ਕੰਕਰ ਚੁਗਿਆ ਕਰਦੇ ਆ, ਐਂ ਚੁਗ ਦੇਣਗੇ ਬਾਈ ਫਿਰ। ਹੁਣ ਉਹੀ ਆ ਵੀ ਅੱਜ ਨਹੀਂ ਤਾਂ ਕੱਲ੍ਹ ਚੁਗਣੀ ਪੈਣਗੇ ਇਹਨਾਂ ਨੂੰ, ਜੇ ਸਹੀ ਸਲਾਮਤ ਕਰਨਾ ਆਪਦਾ ਦੇਸ਼। ਹੁਣ ਆਪਦਾ ਉਰੇ ਬਈ ਗੋਰੇ ਵੀ ਖਿਲਾਫ ਹੋ ਰਹੇ ਨੇਗੇ, ਵੱਧ ਲੋਕ ਆਉਣ ਕਰਕੇ ਬਈ ਕੰਮ ਹੀ ਨਹੀਂ ਰਿਹਾ, ਗੋਰਿਆਂ ਦੇ ਜਵਾਕਾਂ ਨੂੰ ਵੀ ਨਹੀਂ ਕੰਮ ਮਿਲਦਾ। ਅਤੇ ਬਾਕੀ ਤੁਹਾਨੂੰ ਇੱਕ ਵੀਰ ਦੀ ਨਵੀਂ ਸਟੋਰੀ ਦੱਸਦੇ ਹਾਂ। ਅਤੇ ਬਾਈ ਨੂੰ ਆਏ ਨੂੰ ਉਰੇ ਵੀਹ ਕੁ ਦਿਨ ਹੋਏ ਨੇਗੇ ਅਤੇ ਬਾਈ ਸਟੂਡੈਂਟ ਆਇਆ ਹੈਗਾ। ਬਾਈ ਬਾਈ ਕਹਿੰਦਾ ਮੇਰੇ ਕੋਲੇ ਕੁਛ ਵੀ ਨਹੀਂ ਹੈਗਾ ਸੀਗਾ, ਘਰਦਿਆਂ ਦੀ ਰਾਜਸਥਾਨ 'ਚੋਂ ਆ ਬਾਈ, ਜ਼ਮੀਨ ਵੀ ਮਾੜੀ ਮੋਟੀ ਆ ਰਾਜਸਥਾਨ 'ਚੋਂ, ਜਿਹੜੇ ਏਰੀਏ 'ਚੋਂ ਆ ਬਾਈ ਉੱਥੇ ਹੁੰਦਾ ਵੀ ਕੁਛ ਨਹੀਂ। ਕਹਿੰਦਾ ਬਈ ਮੈਂ ਸਟੂਡੈਂਟ ਲੋਨ ਲੈ ਕੇ ਆਇਆ ਗਾ ਅਤੇ ਯਾਰ ਘਰਦਿਆਂ ਦਾ ਬਈ ਮੈਨੂੰ ਦੇਖ ਕੇ ਰੋਣਾ ਨਿਕਲ ਗਿਆ। ਕਹਿੰਦਾ ਬਈ ਘਰਦਿਆਂ ਦੀ ਪ੍ਰੋਪਰਟੀ ਪ੍ਰੂਪਰਟੀ 'ਤੇ ਲੋਨ ਕਰਵਾਇਆ ਜਿੰਨੀ ਕੁ ਹੈਗੀ ਸੀਗੀ, ਕਹਿੰਦਾ ਬਾਈ ਕੁਛ ਵੀ ਨਹੀਂ ਸੀਗਾ। ਅਤੇ ਤਕਰੀਬਨ ਬਾਈ ਲੋਨ ਬਾਈ ਨੇ ਹੁਣ ਵੱਡਾ ਹੀ ਕਰਾਇਆ, ਹੁਣ ਅੱਜ ਵਾਲੇ ਪੱਚੀ ਤੀਹ ਲੱਖ ਤੋਂ ਘੱਟ ਤਾਂ ਆਉਂਦਾ ਵੀ ਨਹੀਂ ਹੈਗਾ ਬਾਈ ਉਰੇ ਸਟੂਡੈਂਟ। ਅਤੇ ਉੱਤੋਂ ਉੱਤੋਂ ਉਹਦੀ ਪੜ੍ਹਾਈ ਤਿੰਨ ਸਾਲ ਦੀ ਆ ਬਾਈ,
ਇੰਨੇ ਕੁ ਤਾਂ ਲੱਗ ਜਾਣਾ। ਉਹ ਤਾਂ ਜੀ ਆਈ ਸੀ ਵੀ ਡਬਲ ਲੈ ਕੇ ਆਇਆ।
ਜੀ ਆਈ ਸੀ ਵੀ ਡਬਲ ਆ, ਪੜ੍ਹਾਈ ਵੀ ਤਿੰਨ ਸਾਲ ਦੀ ਆ। ਅਤੇ ਹੁਣ ਰੌਲਾ ਇਹ ਮੁੱਕਦਾ ਵੀ ਯਾਰ ਤੂੰ ਆਪ ਹੀ ਸੋਚ ਵੀ ਉਹ ਬਾਈ ਕਿਸ਼ਤ ਭੇਜ ਸਕਦਾ ਉਰੋਂ?
ਨਾ।
ਫੀਸ ਵੀ ਨਹੀਂ ਇਕੱਠੀ ਹੋਣੀ, ਕਿਸ਼ਤ ਤਾਂ ਦੂਰ ਦੀ ਗੱਲ। ਅਤੇ ਯਾਰ ਵੀ ਬਾਈ ਨੂੰ ਹੁਣ ਮੈਂ ਕੀ ਕਹਾਂ ਯਾਰ, ਮੇਰੇ ਮੂੰਹ 'ਚ ਗੱਲ ਨਾ ਫਸ ਗਈ ਵੀ ਬਾਈ ਨੂੰ ਨਾ ਤਾਂ ਮੈਂ ਕੋਈ ਰਾਏ ਦੇ ਸਕਦਾ। ਬਾਈ ਐਡਾ ਪਹਿਲੀ ਐਡਾ ਵੱਡਾ ਇੱਕ ਪਹਾੜ ਚੱਕ ਕੇ ਆ ਗਿਆ ਸਿਰ ਦੇ ਉੱਤੇ, ਹੁਣ ਨਾ ਬਾਈ ਤਾਂ ਇੰਡੀਆ ਜਾਣ ਜੋਗਰਾ ਨਾ ਉਰੇ, ਅਤੇ ਮਾਂ ਬਾਪ ਨੇ ਬਾਈ ਉਹ ਇੰਡੀਆ ਫਸ ਕੇ ਰਹਿ ਜਾਣਗੇ। ਛੋਟੀ ਉਮਰ ਦਾ ਜਵਾਕ ਹੈਗਾ ਅਤੇ ਸੁਪਨੇ ਦਿਖਾ ਤੇ ਉਹਨੂੰ ਬਾਹਲੇ ਵੱਡੇ, ਅਤੇ ਬਾਈ ਨੇ ਲੋਨ ਵੀ ਬਾਹਲਾ ਵੱਡਾ ਚੱਕ ਲਿਆ। ਅਤੇ ਵੀਰੋ ਇੱਦਾਂ ਲੋਨ ਨਾ ਚੱਕ ਕੇ ਆਇਆ ਕਰੋ ਯਾਰ, ਵੀ ਐਂ ਹੁੰਦਾ ਵੀ ਆਪਾਂ ਲੋਨ ਚੱਕ ਲਿਆ ਕਿਸ਼ਤ ਮੋੜ ਦਾਂਗੇ, ਬਾਈ ਇੱਥੇ ਆ ਕੇ ਕਿਸ਼ਤ ਨਹੀਂ ਮੁੜਦੀ ਹੈਗੀ। ਜੇ ਤੁਹਾਡੇ ਕੋਲੇ ਪੈਸੇ ਹੈਗੇ ਨੇ, ਭਾਰ ਝੱਲਦੀ ਆ ਜੇਬ, ਤਾਂ ਆਪਦਾ ਲਾ ਕੇ ਆ ਜਾਓ ਵੀ ਕੋਈ ਨਹੀਂ ਦੇਖੀ ਜਾਊਗੀ, ਨਾ ਕਮਾਏ ਤਾਂ ਵਾਪਸ ਆ ਜਾਂਗੇ, ਹੈ ਕਿ ਨਹੀਂ ਬਈ? ਇਹ ਨਾ ਸੋਚ ਕੇ ਆਇਓ ਵੀ ਅਸੀਂ ਵੀਹ ਲੱਖ ਪੱਚੀ ਲੱਖ ਦਾ ਲੋਨ ਚੱਕ ਲਿਆ ਵੀ ਅਸੀਂ ਆਏ ਮਹੀਨੇ ਪੰਜਾਹ ਹਜ਼ਾਰ ਦੀ ਕਿਸ਼ਤ ਭਰ ਦਿਆ ਕਰਾਂਗੇ। ਬਾਪੂ ਤੂੰ ਡਰੀ ਨਾ ਬਾਈ, ਕਿਸ਼ਤ ਨਹੀਂ ਉਰੋਂ ਨਿਕਲਦੀ, ਪੜ੍ਹਾਈ ਦੀ ਫੀਸ ਵੀ ਨਹੀਂ ਨਿਕਲਦੀ, ਕਿਸ਼ਤ ਤਾਂ ਬਾਹਲੀ ਵੱਡੀ ਗੱਲ ਆ ਬਾਈ।
ਹੂੰ।
ਹਾਂ, ਜਦੋਂ ਤੁਸੀਂ ਪੜ੍ਹ ਕੇ ਓਪਨ ਵਰਕ ਪਰਮਿਟ 'ਤੇ ਹੋਗੇ ਫਿਰ ਤੁਸੀਂ ਕੱਢ ਦੋਗੇ ਕਿਸ਼ਤ, ਕੰਮ ਮਿਲ ਗਿਆ। ਪਰ ਜੇ ਤੁਸੀਂ ਕਹੋ ਦੋ ਸਾਲ ਪੜ੍ਹਾਈ 'ਤੇ ਲੱਗ ਕੇ ਉੱਧਰੋਂ ਫੀਸ ਵੀ ਕੱਢ ਦਾਂਗੇ ਉੱਧਰੋਂ ਕਿਸ਼ਤ, ਬਾਈ ਤੁਹਾਡੇ ਤੋਂ ਫੀਸ ਵੀ ਨਹੀਂ ਪੂਰੀ ਹੁੰਦੀ, ਫੀਸ ਵੀ ਘਰੋਂ ਮੰਗਾਉਣ ਦੇ ਚਾਂਸ ਨੇ ਤੁਹਾਡੇ ਨੱਬੇ ਪਰਸੈਂਟ, ਦਸ ਪਰਸੈਂਟ ਚਾਂਸ ਨੇ ਵੀ ਤੁਹਾਡੀ ਫੀਸ ਪੂਰੀ ਹੋ ਜਾਊਗੀ। ਅਤੇ ਇੱਕ ਵੀਰ ਹੋਰ ਸੀਗਾ ਆਹ ਆਪਾਂ ਨੂੰ ਹੁਣੀ ਮਿਲ ਕੇ ਗਿਆ ਬਾਈ, ਕਿਸੇ ਕੰਪਨੀ 'ਚ ਬਾਈ ਐਲ ਐਮ ਆਈ 'ਤੇ ਆਇਆ ਸੀਗਾ। ਐਲ ਐਮ ਆਈ ਵਾਲਿਆਂ ਨੂੰ ਖਾਸ ਕਰਕੇ ਬੇਨਤੀ ਆ ਬਾਈ, ਐਲ ਐਮ ਆਈ ਵਾਲੇ ਨਾ ਆਇਆ ਕਰੋ। ਐਲ ਐਮ ਆਈ ਨਾਲ ਇੰਨਾ ਬੁਰਾ ਹਾਲਾਤ ਆ, ਆਪਣੇ ਵੀ ਬਾਈ ਐਗਰੀਮੈਂਟ ਨਹੀਂ ਕਰਾਉਂਦੇ ਜਦੋਂ ਸੀਰੀ ਰਲਦਾ ਹੁੰਦਾ। ਉਰੇ ਬਾਈ ਐਗਰੀਮੈਂਟ ਕਰਾਉਂਦੇ ਨੇ ਵੀ ਇੱਕ ਤਰ੍ਹਾਂ ਦਾ ਪੱਕਾ ਨਹੀਂ ਪੱਕਾ ਗੁਲਾਮ ਬਣਾ ਕੇ ਰੱਖਦੇ ਨੇ ਰਾਜਿਆਂ ਵਾਂਗੂ ਬਾਈ, ਉਹ ਗੁਲਾਮੀ ਵਾਲੀ ਜ਼ਿੰਦਗੀ ਆ। ਜਿਹੜੇ ਕਹਿੰਦੇ ਨੇ ਐਲ ਐਮ ਆਈ 'ਤੇ ਏਜੰਟ ਭੇਜਦੇ ਨੇ ਬਾਈ, ਨਾ ਆਇਆ ਕਰੋ।
ਐਲ ਐਮ I ਵਾਲੀ ਗੁਲਾਮੀ ਵਾਲੀ ਜ਼ਿੰਦਗੀ ਆ, ਕੁੱਤਿਆਂ ਵਾਂਗੂ ਕੰਮ ਕਰਾਉਂਦੇ ਨੇ ਬਾਈ, ਦਸ ਬਾਰਾਂ ਤੋਂ ਉੱਤੇ ਤੁਹਾਨੂੰ ਦਿੰਦੇ ਨਹੀਂ ਹੈਗੇ। ਅਤੇ ਕੋਈ ਤੁਹਾਡਾ ਚਾਹੇ ਸਕਾ ਰਿਸ਼ਤੇਦਾਰ ਆ, ਜੇ ਐਂ ਕਹਦੇ ਵੀ ਮੈਂ ਐਲ ਐਮ I 'ਤੇ ਲੈ ਕੇ ਆਉਂਦਾ ਬਾਈ, ਆਇਓ ਨਾ। ਅਤੇ ਉਹ ਬਾਈ ਠੀਕ ਠਾਕ ਸੀਗਾ, ਐਲ ਐਮ I 'ਤੇ ਆਇਆ ਗਾ, ਉਹਨੇ ਵਿਚਾਰੇ ਨੂੰ ਕੰਮ ਨਹੀਂ ਮਿਲ ਰਿਹਾ ਸੀ। ਹੁਣ ਕਲੋਜ਼ ਵਰਕ ਪਰਮਿਟ 'ਤੇ ਬਾਈ ਕਿੱਥੋਂ ਕੰਮ ਮਿਲਦਾ? ਉਹਨੇ ਬਾਈ ਨੇ ਤੀਹ ਪੈਂਤੀ ਲੱਖ ਗਾਲ ਕੇ ਉਰੇ ਆਇਆ ਗਾ ਇੰਡੀਆ ਤੋਂ। ਅਤੇ ਹੁਣ ਬਾਈ ਤੀਹ ਪੈਂਤੀ ਲੱਖ ਫੇਰ ਉਹਨੇ ਦੁਬਾਰੇ ਵਕੀਲ ਨੂੰ ਖਰਚਾ ਦੇ ਕੇ ਬਾਈ ਘੱਟੋ ਘੱਟ ਬਾਹਲਾ ਨਹੀਂ ਦਸ ਪੰਦਰਾਂ ਪੰਜ ਸੱਤ ਹਜ਼ਾਰ ਡਾਲਰ ਦਿੱਤਾ ਉਹ ਦੁਬਾਰੇ ਉਹਨੇ ਬਾਈ, ਦਸ ਪੰਜ ਦਸ ਪੰਦਰਾਂ ਪੰਜ ਸੱਤ ਹਜ਼ਾਰ ਡਾਲਰ ਦੁਬਾਰੇ ਦੇ ਕੇ ਉਹਨੇ ਵਕੀਲ ਨੂੰ ਬਾਈ ਪੰਜ ਸੱਤ ਹਜ਼ਾਰ ਡਾਲਰ ਦੁਬਾਰੇ ਦੇ ਕੇ ਵਕੀਲ ਨੂੰ ਨਾ ਫਿਰ ਉਹਨੇ ਕੇਸ ਲਾਇਆ ਹੋਊਗਾ, ਫਿਰ ਉਹਨੂੰ ਓਪਨ ਵਰਕ ਪਰਮਿਟ।
ਹੂੰ।
ਹੁਣ ਬਈ ਉਹਨੂੰ ਓਪਨ ਵਰਕ ਪਰਮਿਟ ਮਿਲਿਆ ਬਾਈ ਨੂੰ ਇੱਕ ਸਾਲ ਦਾ। ਯਾਰ ਇੱਕ ਸਾਲ ਬਾਅਦ ਉਹਦੇ ਅੱਗੇ ਕੋਈ ਵੀ ਰਸਤਾ ਨਹੀਂ ਹੈਗਾ ਵੀ ਇੱਕ ਸਾਲ ਤੋਂ ਬਾਅਦ ਉਹਨੂੰ ਕੋਈ ਪਰਮਿਟ ਮਿਲ ਜੂਗਾ। ਅਤੇ ਉਹ ਬਾਈ ਫਸ ਗਿਆ, ਉਹਨੂੰ ਇੱਕ ਸਾਲ ਬਾਅਦ ਜਾਂ ਤਾਂ ਅਨਲੀਗਲ ਰਹਿਣਾ ਪਊਗਾ ਜਾਂ ਇੰਡੀਆ ਵਾਲੀ ਜਹਾਜ਼ ਫੜਨਾ ਹੀ ਪਊਗਾ ਬਾਈ, ਹੋਰ ਕੋਈ ਰਸਤਾ ਨਹੀਂ ਉਹਦੇ ਕੋਲ। ਹੁਣ ਉਹ ਇੱਕ ਸਾਲ 'ਚ ਪੈਂਤੀ ਲੱਖ ਕਿਵੇਂ ਪੂਰਾ ਕਰ ਲੂਗਾ? ਅਤੇ ਇੱਕ ਵੀਰੋ ਥੋੜ੍ਹੀ ਜਿਹੀ ਹੋਰ ਬੇਨਤੀ ਉੱਠੀ, ਮੈਂ ਕਈ ਵਾਰੀ YouTube 'ਤੇ ਵੀਡੀਓ ਦੇਖੀਆਂ ਨੇ ਆਪਣੇ ਵਾਲੇ ਬਈ ਵੀਡੀਓ ਪਾ ਦਿੰਦੇ ਆ, ਕਹਿੰਦੇ ਜੀ ਮੁੰਡਾ ਆਇਆ ਮੇਰਾ ਦੋਸਤ ਇੱਕ ਸਾਲ ਇੱਕ ਸਾਲ 'ਚ ਮੁੰਡਾ ਇੰਡੀਆ ਤੋਂ ਆਇਆ, ਇੱਕ ਸਾਲ ਦੇ ਵਿੱਚ ਭੇਜਿਆ ਘਰੇ ਮੁੰਡੇ ਨੇ ਵੀਹ ਲੱਖ, ਤੀਹ ਲੱਖ, ਪੱਚੀ ਲੱਖ, ਇੱਦਾਂ ਕਰਕੇ ਵੀਡੀਓ ਪਾਉਂਦੇ ਨੇ ਬਈ, ਕਹਿੰਦੇ ਜੀ ਇੰਨੇ ਪੈਸੇ ਭੇਜਤੇ। ਬਾਈ ਇੱਥੇ ਮੇਰੇ ਸਾਹਮਣੇ ਖੜਾ ਕਰ ਦਿਓ ਜਿਹੜੇ ਨੇ ਆ ਕੇ ਇੱਥੇ ਇੱਕ ਇੱਕ ਸਾਲ ਦੇ ਵਿੱਚ ਵੀਹ ਲੱਖ, ਜੇ ਦਸ ਲੱਖ ਵੀ ਭੇਜਿਆ ਹੋਵੇ ਉਹ ਵੀ ਸਾਹਮਣੇ ਖੜਾ ਕਰ ਦਿਓ। ਵੀਹ ਲੱਖ ਤਾਂ ਬਾਹਲੀ ਵੱਡੀ ਗੱਲ
ਨਹੀਂ, ਵੀਹ ਲੱਖ ਦਾ ਗੱਪ ਆ।
ਬਾਈ। ਵੀਹ ਲੱਖ ਵਾਲਾ ਨਾ ਕਿਸੇ ਦੇ ਵੀ ਗੱਲਾਂ 'ਚ ਨਾ ਆ ਜਿਓ, ਵੀਹ ਲੱਖ ਕੋਈ ਨਹੀਂ ਉਰੇ ਭੇਜਿਆ, ਤੁਹਾਨੂੰ ਫੇਕ ਬਣਾਉਂਦੇ ਨੇ ਬਾਈ। ਆਹ ਵੀਡੀਓ ਨਾ ਦੇਖਿਆ ਕਰੋ, ਉਹਨਾਂ ਦੇ ਥੱਲੇ ਪੰਜ ਸੱਤ ਗਾਲਾਂ ਲਿਖਿਆ ਕਰੋ ਯਾਰ, ਯਾਰ ਵੀ ਕਹਦੇ ਯਾਰ ਕਿਉਂ ਫਸਾਉਣੇ ਮੁੰਡਿਆਂ ਨੂੰ, ਜਣਾ ਖਣਾ ਵੀਡੀਓ ਬਣਾ ਕੇ ਭੇਜ ਦੂ ਵੀਹ ਲੱਖ।
ਵੀਹ ਲੱਖ ਦਾ ਮੁਸ਼ਕਲ ਆ।
ਪੂਰੇ ਰੋਟੀ ਦਾ ਗੁਰਦੁਆਰੇ ਖਾਂਦੇ ਨੇ ਭਰਾ ਲਾਇਆ।
ਚਲੋ ਮੈਂ ਆਰਡਰ ਲਾਇਆ ਮੈਂ।
ਤੇ ਬਾਈ ਜੀ ਰੋਟੀ ਤਾਂ ਉਰੇ ਗੁਰਦੁਆਰੇ ਖਾਂਦੇ ਨੇ, ਤੇ ਵੀਹ ਲੱਖ ਕਿੱਥੋਂ ਭੇਜ ਦੇਣਗੇ ਬਾਈ? ਬਾਈ ਜੀ ਉਰੇ ਬਸ ਇੱਕ ਐਂ ਸਮਝ ਲਓ ਵੀ ਜੇ ਅਗਲਾ ਘਰੇ ਰੋਟੀ ਪਾਣੀ ਖਾਂਦਾ ਤਾਂ ਹਜ਼ਾਰ ਡਾਲਰ ਦਾ ਘਰੇ ਖਰਚਾ ਹੋ ਜਾਂਦਾ ਜੇ ਓਪਨ ਵਰਕ ਪਰਮਿਟ ਆ। ਕੁੱਲ ਮਿਲਾ ਕੇ ਉਹਨੂੰ ਜੇ ਕੋਈ ਵਧੀਆ ਕੰਮ ਮਿਲਿਆ ਤਾਂ ਦੋ ਹਜ਼ਾਰ ਡਾਲਰ ਬਚ ਜਾਂਦਾ। ਜੇ ਉਹਦੇ ਕੋਲ ਗੱਡੀ ਨਹੀਂ ਹੈਗੀ ਮਹੀਨੇ ਦਾ ਲੱਖ ਸਵਾ ਲੱਖ ਬਚ ਜਾਂਦਾ। ਜੇ ਉਹਦੇ ਕੋਲ ਗੱਡੀ ਗੁੱਡੀ ਨਹੀਂ ਹੈਗੀ, ਓਪਨ ਵਰਕ ਪਰਮਿਟ ਆ, ਵਧੀਆ ਕੰਮ ਮਿਲਿਆ। ਜੇ ਕਿਤੇ ਬਾਈ ਮੁੰਡੇ ਨੇ ਗੱਡੀ ਲੈ ਰੱਖੀ ਆ ਫਿਰ ਬਾਈ ਕੁਛ ਨਹੀਂ ਬਚਦਾ, ਕੁੱਲ ਮਚਾ ਕੇ ਬਸ ਚਿੱਲਰ ਹੀ ਬਚਦੇ ਨੇ ਠੋਲੂ ਠਾਲੂ ਜੇ, ਕਿਉਂਕਿ ਗੱਡੀ ਖਰਚਾ ਕਾ ਜਾਂਦੀ ਆ। ਜੇ ਬਾਈ ਉਰੇ ਜਵਾਕ ਬੁਲਾ ਰੱਖੇ ਨੇ ਫਿਰ ਕੁਛ ਵੀ ਨਹੀਂ ਬਚਦਾ। ਤੇ ਵੀਰੋ ਕਿਸੇ ਦੀਆਂ ਕਈਆਂ ਸੁਣੀਆਂ ਕਰਕੇ ਨਾ ਵੀ ਉਹਨੇ ਉਹ ਕਹਿੰਦਾ ਜੀ ਵੀਹ ਲੱਖ ਬਚਾਤਾ ਮੁੰਡੇ ਨੇ, ਬਾਪੂ ਮੈਂ ਵੀ ਬਚਾ ਦੂੰ ਵੀਹ ਲੱਖ। ਬਾਈ ਇਹ ਸਾਰੇ ਗੱਪ ਹੁੰਦੇ ਨੇ, ਉਹਨਾਂ ਦੀਆਂ ਗੱਲਾਂ 'ਚ ਨਾ ਆਇਆ ਕਰੋ। ਕੋਈ ਵੀਹ ਲੱਖ ਨਹੀਂ ਬਚਦਾ, ਕੋਈ ਪੰਜ ਲੱਖ ਨਹੀਂ ਬਚਦਾ ਬਈ। ਅੱਜ ਇੰਨਾ ਮੰਦਾ ਹਾਲਾਤ ਆ, ਉਰੇ ਰੋਟੀ ਦੇ ਸਹਿਸੇ ਹੋ ਰਹੇ ਨੇ ਕਨੇਡਾ ਦੇ ਵਿੱਚ। ਰੋਟੀ ਨਾ ਜੇ ਤੁਹਾਨੂੰ ਗੁਰਦੁਆਰੇ ਮੈਂ ਵੀਡੀਓ ਬਣਾਦਾ ਵੀ ਕਾਹਨੂੰ ਯਾਰ ਆਪਣੀ ਪੰਜਾਬੀਆਂ ਦੀ ਬੇਇੱਜ਼ਤੀ ਆ। ਗੁਰਦੁਆਰੇ ਬਈ ਇੰਨਾ ਇਕੱਠ ਹੁੰਦਾ ਗਾ, ਤੇ ਉਹਨਾਂ ਤਾਂ ਆਪਣੇ ਨਾ ਕੋਈ ਮੇਲਾ ਲੱਗਿਆ ਹੁੰਦਾ ਤਾਂ ਵੀ ਨਹੀਂ ਇਕੱਠ ਹੁੰਦਾ। ਬੱਸਾਂ ਭਰ ਭਰ ਜਾਂਦੀਆਂ ਨੇ, ਬੱਸ ਜਿਹੜੀ ਆਉਂਦੀ ਆ ਨਾ ਐ ਤੁੰਨ ਕੇ ਜਾਂਦੀ ਆ ਫੁੱਲ। ਉਹ ਗੁਰਦੁਆਰਾ ਸਾਹਿਬ ਦੇ ਤਕਰੀਬਨ ਬਈ ਉਰੇ ਜਿਹੜੇ ਮੇਨ ਗੁਰਦੁਆਰਾ ਸਾਹਿਬ ਨੇਗੇ, ਅੱਧਾ ਕਿਲੋਮੀਟਰ ਤੱਕ ਬਈ ਲੋਕ ਹੀ ਆਉਂਦੇ ਜਾਂਦੇ ਦੇਖਣਗੇ ਮੇਲਿਆਂ ਵਾਂਗੂ। ਸਾਰਾ ਦਿਨ ਹੀ ਲਾਈਨਾਂ ਟੁੱਟਦੀਆਂ ਬਈ। ਤੇ ਮੇਰੇ ਵਰਗਾ ਜਾਂਦਾ ਬਈ, ਨਾਲੇ ਤਾਂ ਹੱਥ ਨੇ ਖਾ ਕੇ ਆਉਂਦਾ, ਨਾਲੇ ਦਸ ਰੋਟੀਆਂ ਤੇ ਦਾਲ ਸਬਜ਼ੀ ਡੱਬੇ 'ਚ ਪਵਾ ਕੇ ਲਿਆਉਂਦਾ। ਹੁਣ ਆਹ ਦੇਖ ਲਓ ਬਈ, ਜਿਹੜੇ ਬੰਦੇ ਉਰੇ ਫੈਮਲੀਆਂ ਵਾਲੇ ਵੀ ਆ ਰਹੇ ਨੇ ਕਿ ਦੋ ਦੋ ਚਾਰ ਚਾਰ, ਉਹ ਵੀ ਬਈ ਗੁਰਦੁਆਰੇ ਪਵਾ ਕੇ ਲਿਆਉਂਦੇ ਨੇ, ਕਿਉਂਕਿ ਬਈ ਐਡੀ ਹੈਸੀਅਤ ਨਹੀਂ ਹੈਗੀ ਵੀ ਇੰਨਾ ਕੁਛ ਘਰੇ ਬਣਾ ਸਕਣ। ਤੇ ਬਾਕੀ ਤੁਸੀਂ ਆਪ ਸਮਝਦਾਰ ਹੋ ਬਈ, ਐਵੇਂ ਬ ਹੁਣ ਬਾਕੀ ਤੁਸੀਂ ਆਪ ਸਮਝਦਾਰ ਹੋ। ਹੁਣ ਤੁਸੀਂ ਉਰੇ ਆਪਦੇ ਜਵਾਕਾਂ ਨੂੰ ਪੁੱਛ ਲਿਆ ਕਰੋ ਕਿੱਥੇ ਆ, ਉਹ ਕਹਿੰਦਾ ਤਾ ਮੈਂ ਇਸ ਮੈਂ ਗੁਰਦੁਆਰੇ ਗਿਆ ਸੀਗਾ ਬਈ, ਉਹ ਗੁਰਦੁਆਰੇ ਮੱਥਾ ਟੇਕਣ ਨਹੀਂ। ਓਏ ਉਰੇ ਤਾਂ ਯਾਰ ਕਿਸੇ ਨਾਲ ਗੱਲ ਕਰਨ ਦਾ ਟਾਈਮ ਨਹੀਂ ਹੁੰਦਾ, ਗੁਰਦੁਆਰੇ ਕਿੱਥੋਂ ਵਗ ਜੂ ਬੰਦਾ ਬਈ? ਮਜਬੂਰੀਆਂ ਦੀ ਖਾਤਰ ਜਾਂਦਾ ਗੁਰਦੁਆਰੇ ਰੋਟੀ ਖਾਣ ਨੂੰ, ਲੰਗਰ ਛਕਣ ਨੂੰ, ਕਿਉਂਕਿ ਉਰੇ ਮਜਬੂਰੀ ਇੰਨੀ ਹੋ ਰਹੀ ਆ। ਉਰੇ ਜਿਹੜੇ ਉਰੇ ਫੈਮਲੀਆਂ ਆ ਰਹੀਆਂ ਨੇ, ਕਿੰਨੀਆਂ ਖਬਰਾਂ ਆਈਆਂ ਨੇ ਬਈ, ਡੈਪਰ ਲੈਣ ਨੂੰ ਪੈਸੇ ਨਹੀਂ ਹੁੰਦੇ, ਉਹ ਵੀ ਜਿਹੜੇ ਗੁਰਦੁਆਰੇ ਸੰਸਥਾ ਨੇ ਸਟੋਰ ਖੋਲ੍ਹੇ ਹੋਏ ਨੇ, ਡੈਪਰ ਵੀ ਜਵਾਕਾਂ ਦੇ ਉੱਥੋਂ ਆਉਂਦੇ ਨੇ। ਇੰਡੀਆ 'ਚ ਯਾਰ ਇੱਕ ਰਸ਼ਕੇ ਵਾਲਾ ਵੀ ਡੈਪਰ ਆਪਦੇ ਜਵਾਕ ਨੂੰ ਲਿਆ ਕੇ ਦਿੰਦਾ ਖਰੀਦ ਕੇ, ਫਿਰ ਕਹਿ ਦਿੰਦੇ ਅਸੀਂ ਤਰੱਕੀ ਕਰ ਲਈ ਬਾਈ। ਬਈ ਬਹੁਤ ਬੁਰਾ ਹਾਲ ਆ। ਤੁਸੀਂ ਵੀਡੀਓ ਦੇਖਿਆ ਕਰੋ ਕੱਢ ਕੇ ਵੀ ਗੁਰਦੁਆਰੇ 'ਚੋਂ ਕੀ ਕੁਛ ਲੰਗਰ ਚੱਲਦੇ ਨੇ, ਕਿੰਨੇ ਕੁ ਬੰਦੇ ਛਕਦੇ ਨੇ। ਤੇ ਨਾਲੇ ਤੁਸੀਂ ਆਪ ਹੀ ਸੋਚ ਲਓ, ਜਵਾਕ ਕੀ ਕਹਿੰਦੇ ਸਾਡੇ ਕੋਲ ਤਾਂ ਫੋਨ ਕਰਨ ਨੂੰ ਟਾਈਮ ਨਹੀਂ। ਜਦੋਂ ਬਾਈ ਫੋਨ ਕਰਨ ਨੂੰ ਟਾਈਮ ਨਹੀਂ ਉਹਨਾਂ ਨਾਲ ਵੀ ਘੰਟਾ ਘੰਟਾ ਗੁਰਦੁਆਰੇ ਜਾਣ ਨੂੰ ਆਉਣ ਨੂੰ ਕਿਵੇਂ ਟਾਈਮ ਹੁੰਦਾ ਬਈ? ਬਸ ਇਹੀ ਅਸਲ ਗੱਲ ਵੀ ਬਈ ਕੰਮ ਕੁੰਮ ਉਰੇ ਹੈ ਨਹੀਂ ਗਾ। ਜੇ ਕੰਮ ਹੈਗਾ ਤਾਂ ਵੀ ਉਹ ਬੰਦਾ ਰੱਜ ਕੇ ਰੋਟੀ ਨਹੀਂ ਖਾ ਸਕਦਾ, ਅਫੋਰਡ ਹੀ ਨਹੀਂ ਕਰ ਸਕਦਾ ਫੈਮਿਲੀ ਦੀ ਰੋਟੀ। ਬਈ ਫੈਮਲੀਆਂ ਵੀ ਉੱਥੇ ਜਾਂਦੀਆਂ ਨੇ। ਜਿਹੜਾ ਕਹਿੰਦਾ ਵੀ ਉਰੇ ਜਵਾਕਾਂ ਦੀ ਬਾਹਲੀ ਵਧੀਆ ਲਾਈਫ ਆ, ਬਈ ਆਪਾਂ ਨੂੰ ਤਾਂ ਨਹੀਂ ਲੱਗੀ ਬਾਹਲੀ ਵਧੀਆ ਲਾਈਫ। ਇੰਡੀਆ ਦੀ ਬਹੁਤ ਵਧੀਆ ਲਾਈਫ ਆ ਬਈ, ਆਪਣੇ ਕਲਚਰ 'ਚ ਲਓ ਰਹੋ। ਤੇ ਜਿਹੜੇ ਵਾਹਿਗੁਰੂ ਨੇ ਆਪਾਂ ਨੂੰ ਪੰਜਾਬੀ ਨਾਲ ਜੋੜਿਆ ਨਾ, ਉਹ ਪੰਜਾਬੀ ਨਾਲੋਂ ਨਾ ਤੋੜੋ, ਜਵਾਕਾਂ ਨੂੰ ਗੋਰੇ ਨਾ ਬਣਾਓ। ਜਿਹਨੇ ਆਪਦੀ ਪੀੜ੍ਹੀ ਖਤਮ ਕਰਨੀ ਆ ਨਾ, ਉਹ ਉਰੇ ਆ ਸਕਦਾ ਬਈ, ਆਪਦੀ ਪੀੜ੍ਹੀ ਖਤਮ ਕਰ ਸਕਦਾ। ਤੇ ਜੇ ਆਪਦੀ ਪੀੜ੍ਹੀ ਬਚਾਉਣੀ ਆ ਬਈ ਤਾਂ ਇੰਡੀਆ 'ਚ ਹੀ ਰਹੋ।